ZAILDAR TV ਦੇਖ ਰਹੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਆਪ ਦੀ ਨਜ਼ਰ ਹੈ ਬੋਹੜ ਦੇ ਦਰਖਤ ਸੰਬੰਧੀ ਇੱਕ ਵਿਸ਼ੇਸ਼ ਰਿਪੋਰਟ। ਬੋਹੜ ਦੇ ਦਰਖਤ ਦੀ ਮਨੁੱਖੀ ਜ਼ਿੰਦਗੀ 'ਚ ਇੱਕ ਵੱਡੀ ਅਹਿਮੀਅਤ ਹੈ। ਬਹੁਤ ਸੋਹਣਾ ਲਿਖਿਆ ਹੈ ਕਿਸੇ ਕਵੀ ਨੇ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ, ਬੋਹੜ ਦੀ ਸੰਘਣੀ ਛਾਂ ਵਰਗਾ ਰੱਬ ਤੇ ਇੱਕ ਸਰੂਪ ਹੈ ਮਾਂ, ਰੱਬ ਨੂੰ ਲੱਭਦੀ ਫਿਰੇ ਲੋਕਾਈ ਉਸੇ ਰੱਬ ਦਾ ਰੂਪ ਹੈ ਮਾਂ। ਦੋਸਤੋ, ਬੋਹੜ ਦੇ ਰੁੱਖ ਦਾ ਦਰਜਾ ਮਾਂ ਦੇ ਪਿਆਰ ਵਰਗਾ ਤੇ ਰੱਬ ਦੇ ਨਾਂ ਵਰਗਾ ਮੰਨਿਆ ਜਾਂਦਾ ਹੈ। ਆ ਵੀਡੀਓ ਦੇ ਵਿੱਚ ਆ ਵੀਡੀਓ ਦੇ ਵਿੱਚ ਜਿਹੜਾ ਦਰਖਤ ਤੁਸੀਂ ਵੇਖ ਰਹੇ ਹੋ, ਇਹ ਦਰਖਤ ਮਾਨਸਾ ਸ਼ਹਿਰ ਤੋਂ ਬਰਨਾਲੇ ਨੂੰ ਜਾਣ ਸਮੇਂ ਪਿੰਡ ਰੱਲਾ ਤੋਂ ਤਕਰੀਬਨ ਦੋ ਕਿਲੋਮੀਟਰ ਪਹਿਲਾਂ ਮਾਨਸਾ ਬਰਨਾਲਾ ਸੜਕ ਦੇ ਕਿਨਾਰੇ ਤੇ ਸੱਜੇ ਪਾਸੇ ਸਥਿਤ ਹੈ। ਬੋਹੜ ਸਾਡੇ ਦੇਸ਼ ਦਾ ਰਾਸ਼ਟਰੀ ਦਰਖਤ ਹੈ। ਇਸ ਨੂੰ ਪੰਜਾਬੀ ਵਿੱਚ ਬਰੋਟਾ, ਹਿੰਦੀ ਵਿੱਚ ਬਰ, ਸੰਸਕ੍ਰਿਤ ਵਿੱਚ ਵਟ ਬ੍ਰਿਕਸ਼, ਅਰਬੀ ਵਿੱਚ ਬਰਗਦ, ਫਾਰਸੀ ਵਿੱਚ ਜ਼ਾਤ ਅਲ ਜਵਾਨਬ ਤੇ ਅੰਗਰੇਜ਼ੀ ਵਿੱਚ ਇਸ ਨੂੰ ਬਨਿਆਨ ਟਰੀ ਆਖਿਆ ਜਾਂਦਾ ਹੈ। ਇਸ ਦਾ ਵਿਗਿਆਨਕ ਨਾਂ ਫਾਈਕਸ ਬੇਨਗੈਲੈਂਸਿਸ ਹੈ। ਇਹ ਮੰਨਿਆ ਜਾਂਦਾ ਹੈ ਕਿ ਬੋਹੜ ਦੀ ਉਮਰ ਹਜ਼ਾਰ ਸਾਲ ਤੱਕ ਹੋ ਸਕਦੀ ਹੈ। ਇਹ ਸ਼ਹਿਤੂਤ ਕੁਲ ਦਾ ਦਰਖਤ ਹੈ। ਬੋਹੜ ਦੇ ਲੰਮੇ ਰੇਸ਼ਿਆਂ ਨੂੰ ਬੋਹੜ ਦੀ ਦਾੜ੍ਹੀ ਵੀ ਕਿਹਾ ਜਾਂਦਾ ਹੈ। ਇੱਕ ਖਾਸ ਉਮਰ ਵਿੱਚ ਪਹੁੰਚ ਕੇ ਇਸ ਦੇ ਰੇਸ਼ੇ ਧਰਤੀ ਨੂੰ ਛੂਹਣ ਲੱਗਦੇ ਹਨ। ਲੋਕ ਧਾਰਨਾ ਹੈ ਕਿ ਜਿਸ ਬੋਹੜ ਦੀ ਦਾੜ੍ਹੀ ਧਰਤੀ ਨੂੰ ਛੂਹ ਜਾਵੇ ਤਾਂ ਉਸ ਦਰਖਤ ਦੀ ਉਮਰ ਸੌ ਸਾਲ ਤੋਂ ਲੰਘ ਗਈ ਹੁੰਦੀ ਹੈ। ਬੋਹੜ ਦੇ ਦਰਖਤ ਦਾ ਫਲ ਲਾਲ ਰੰਗ ਦਾ ਹੁੰਦਾ ਹੈ। ਬੋਹੜ ਦੇ ਪੱਤਿਆਂ ਜਾਂ ਸ਼ਾਖਾਵਾਂ ਚੋਂ ਗਾੜ੍ਹੇ ਰੰਗ ਦਾ ਮਹਿਲੂਲ ਨਿਕਲਦਾ ਹੈ, ਜਿਸ ਨੂੰ ਬੋਹੜ ਦਾ ਦੁੱਧ ਕਿਹਾ ਜਾਂਦਾ ਹੈ। ਇਸ ਦੇ ਪੱਤੇ ਅੰਡੇ ਦੀ ਸ਼ਕਲ ਦੇ, ਚਮਕੀਲੇ, ਵੱਡੇ ਤੇ ਚੰਮ ਵਰਗੇ ਹੁੰਦੇ ਹਨ। ਬੋਹੜ ਦਾ ਦਰਖਤ ਚੌਵੀ ਘੰਟੇ ਆਕਸੀਜਨ ਪ੍ਰਦਾਨ ਕਰਦਾ ਹੈ, ਜਿਸ ਕਰਕੇ ਇਸ ਨੂੰ ਮਨੁੱਖੀ ਜ਼ਿੰਦਗੀ ਲਈ ਕੁਦਰਤ ਦਾ ਵਰਦਾਨ ਸਮਝਿਆ ਜਾਂਦਾ ਹੈ। ਬੋਹੜ ਦੇ ਫਲ ਵਿੱਚ ਫਾਈਬਰ, ਪ੍ਰੋਟੀਨ, ਵਿਟਾਮਿਨ, ਫਾਸਫੋਰਸ ਮਿਲਦੇ ਹਨ। ਬੋਹੜ ਦੇ ਦੁੱਧ, ਫਲ ਤੇ ਪੱਤਿਆਂ ਦੀ ਵਰਤੋਂ ਕਈ ਦੇਸੀ ਦਵਾਈਆਂ ਤਿਆਰ ਕਰਨ ਵੇਲੇ ਵੀ ਕੀਤੀ ਜਾਂਦੀ ਹੈ। ਧਾਰਮਿਕ ਮਹੱਤਵ ਤੋਂ ਹਿੰਦੂ ਮਤ ਵਿੱਚ ਬੋਹੜ ਦਾ ਦਰਖਤ ਨੂੰ ਬਹੁਤ ਹੀ ਮੁਕੱਦਸ ਦਰਖਤ ਮੰਨਿਆ ਜਾਂਦਾ ਹੈ। ਬੁੱਧ ਧਰਮ ਵਿੱਚ ਵੀ ਇਸ ਦਰੱਖਤ ਦਾ ਬਹੁਤ ਅਹਿਮ ਸਥਾਨ ਹੈ। ਇਹ ਕਿਹਾ ਜਾਂਦਾ ਹੈ ਕਿ ਗੌਤਮ ਬੁੱਧ ਬੋਹੜ ਦੇ ਦਰੱਖਤ ਹੇਠ ਬੈਠਿਆ ਕਰਦੇ ਸਨ, ਜਿੱਥੇ ਉਹਨਾਂ ਨੂੰ ਰੋਸ਼ਨੀ ਹਾਸਲ ਹੋਈ। ਇਸ ਕਰਕੇ ਬੋਹੜ ਦੇ ਦਰੱਖਤ ਨੂੰ ਬੁੱਧ ਬ੍ਰਿਕਸ਼ ਵੀ ਕਿਹਾ ਜਾਂਦਾ ਹੈ। ਸਿੱਖ ਇਤਿਹਾਸ ਨਾਲ ਬੋਹੜ ਦੇ ਦਰੱਖਤ ਦਾ ਗੂੜ੍ਹਾ ਸੰਬੰਧ ਹੈ। ਸਿੱਖ ਇਤਿਹਾਸ 'ਚ ਸਿੱਖ ਇਤਿਹਾਸ 'ਚ ਕਈ ਗੁਰਦੁਆਰਾ ਗੁਰਦੁਆਰਾ ਸਾਹਿਬਾਂ ਦੇ ਨਾਂ ਬੋਹੜ ਦੇ ਨਾਮ 'ਤੇ ਪ੍ਰਚਲਿਤ ਹਨ। ਕੀਰਤਪੁਰ ਨੇੜੇ ਪਿੰਡ ਭੰਗੋਲਾ ਤੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਲੱਲ ਵਿੱਚ ਗੁਰਦੁਆਰਾ ਬਰੋਟਾ ਸਾਹਿਬ ਸੁਸ਼ੋਭਿਤ ਹਨ। ਰੋਪੜ ਜ਼ਿਲ੍ਹੇ ਵਿੱਚ ਗੁਰਦੁਆਰਾ ਬੋਹੜ ਸਾਹਿਬ ਬਣਿਆ ਹੋਇਆ ਹੈ। ਬੋਹੜ ਦਾ ਦਰੱਖਤ ਇੱਕ ਪੁਰਾਤਨ ਤੇ ਵਿਰਾਸਤੀ ਰੁੱਖ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਚੋਲਟੀ ਕਲਾਂ ਵਿੱਚ ਇੱਕ ਦੋ ਸੌ ਸਾਲ ਪੁਰਾਣਾ ਬੋਹੜ ਦਾ ਦਰੱਖਤ ਹੈ, ਜੋ ਚਾਰ ਏਕੜ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਆਂਧਰਾ ਪ੍ਰਦੇਸ਼ ਵਿੱਚ ਇੱਕ ਸੱਤ ਸੌ ਸਾਲ ਪੁਰਾਣਾ ਬੋਹੜ ਦਾ ਦਰੱਖਤ ਦੱਸਿਆ ਜਾਂਦਾ ਹੈ, ਜਿਸ ਦੇ ਹੇਠਾਂ ਇੱਕੋ ਵਾਰ ਵੀਹ ਹਜ਼ਾਰ ਲੋਕ ਖੜ੍ਹੇ ਹੋ ਸਕਦੇ ਹਨ। ਇਹ ਦਰੱਖਤ ਪੰਜ ਏਕੜ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਪੱਛਮੀ ਬੰਗਾਲ ਦੇ ਹਾਵੜਾ 'ਚ ਇੱਕ ਦੋ ਸੌ ਪੰਜਾਹ ਸਾਲ ਪੁਰਾਣਾ ਬੋਹੜ ਦਾ ਦਰੱਖਤ ਹੈ, ਜੋ ਚਾਰ ਪੁਆਇੰਟ ਛੇ ਸੱਤ ਏਕੜ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਇਸ ਦਾ ਨਾਂ ਗਿੰਨੀਜ਼ ਬੁੱਕ ਵਿੱਚ ਦਰਜ ਹੈ। ਇਹ ਦਰੱਖਤ ਆਪਣੇ ਆਪ ਵਿੱਚ ਇੱਕ ਪੂਰਨ ਜੰਗਲ ਹੈ। ਇਸ ਦੀਆਂ ਤਿੰਨ ਹਜ਼ਾਰ ਤੋਂ ਵੱਧ ਸ਼ਾਖਾਵਾਂ ਹਨ। ਬੋਹੜ ਦਾ ਦਰੱਖਤ ਪੰਜਾਬੀ ਤੇ ਪੇਂਡੂ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਰਿਹਾ ਹੈ। ਪੁਰਾਣੇ ਸਮਿਆਂ 'ਚ ਲੋਕ ਬੋਹੜ ਦੀ ਛਾਂ ਹੇਠ ਬੈਠ ਕੇ ਦੁਪਹਿਰਾਂ ਗੁਜ਼ਾਰਿਆ ਕਰਦੇ ਸਨ। ਧਾਰਮਿਕ ਤੇ ਵਿਰਾਸਤੀ ਮੇਲਿਆਂ 'ਚ ਢਾਡੀ, ਕਵੀਸ਼ਰ ਤੇ ਹੋਰ ਗਮੰਤਰੀ ਬੋਹੜ ਦੇ ਦਰੱਖਤ ਹੇਠਾਂ ਸਟੇਜ ਲਗਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਸਨ। ਦੋਸਤੋ, ਸਾਡਾ ਵੀ ਫਰਜ਼ ਬਣਦਾ ਹੈ ਕਿ ਖਤਮ ਹੁੰਦੇ ਜਾ ਰਹੇ ਇਹਨਾਂ ਦਰੱਖਤਾਂ ਦੀ ਹੋਂਦ ਨੂੰ ਬਚਾਉਣ ਲਈ ਕੁਝ ਯਤਨ ਕੀਤੇ ਜਾਣ। ਜੇ ਹੋ ਸਕੇ ਤਾਂ ਹੋਰਨਾਂ ਦਰੱਖਤਾਂ ਦੇ ਨਾਲ ਸਾਂਝੀਆਂ ਥਾਵਾਂ 'ਤੇ ਬੋਹੜ ਦੇ ਰੁੱਖ ਵੀ ਲਗਾਏ ਜਾਣ। ਆਪ ਸਭ ਨੂੰ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਸਾਰੇ ਹੀ ਇਸ ਵੀਡੀਓ ਨੂੰ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।